Fazilka ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਟੀਚਰ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ। ਆਪਣੇ ਗੁੰਡੇ ਦੋਸਤ ਬੁਲਾ ਕੇ ਇੱਕ ਬੱਚੇ ਦੀ ਕੁੱਟਮਾਰ ਕੀਤੀ ਗਈ ਹੈ। ਦਰਅਸਲ ਮਾਮਲਾ ਇਹ ਮਾਈਗ੍ਰੇਸ਼ਨ ਸਰਟੀਫਿਕੇਟ ਲੈਣ ਦਾ। ਤਿੰਨ ਮਹੀਨਿਆਂ ਤੋਂ ਇੱਕ ਬੱਚੇ ਦੇ ਵੱਲੋਂ, ਉਸਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਸੀ ਮਾਈਗ੍ਰੇਸ਼ਨ ਸਰਟੀਫਿਕੇਟ ਲੈਣ ਦੇ ਲਈ, ਜਿਸ ਤੋਂ ਬਾਅਦ ਇਹ ਸੀਸੀਟੀਵੀ ਵੀਡੀਓ ਸਾਹਮਣੇ ਆਉਂਦਾ ਹੈ, ਜਿਸ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਸ ਟੀਚਰ ਕੋਲ ਇਹ ਅਪੀਲ ਰੱਖੀ ਗਈ ਸੀ, ਉਸ ਟੀਚਰ ਦੇ ਵੱਲੋਂ ਆਪਣੇ ਗੁੰਡੇ ਦੋਸਤ ਬੁਲਾ ਕੇ ਬੱਚੇ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਨੇ ਕਿ ਅਧਿਆਪਕਾਂ ਦੇ ਜਿਹੜੇ ਪ੍ਰੋਫੈਸ਼ਨ ਨੂੰ ਹੈ ਉਸ ਨੂੰ ਫਿਲਹਾਲ ਤਾਰ-ਤਾਰ ਕਰ ਦਿੱਤਾ ਹੈ ਕਿ ਜਿਹੜਾ ਅਧਿਆਪਕਾਂ ਦਾ ਪ੍ਰੋਫੈਸ਼ਨ ਹੁੰਦਾ ਹੈ, ਗੁਰੂ ਦਾ ਵੱਡਾ ਦਰਜਾ ਦਿੱਤਾ ਜਾਂਦਾ ਹੈ, ਤਾਂ ਫਿਰ ਜਿਹੜੀ ਇਮੇਜ ਹੈ ਅਧਿਆਪਕਾਂ ਦੀ ਕਿਤੇ ਨਾ ਕਿਤੇ ਉਸ ਨੂੰ ਵੱਡੀ ਢਾਹ ਲੱਗੀ ਹੈ। ਜਦੋਂ ਇੱਕ ਵੀ ਅਧਿਆਪਕ ਅਜਿਹਾ ਕੰਮ ਕਰਦਾ ਹੈ ਤਾਂ ਪੂਰੀ ਕਮਿਊਨਿਟੀ ਤੇ ਕਈ ਵਾਰੀ ਸਵਾਲ ਖੜੇ ਹੁੰਦੇ ਨੇ ਕਿ ਜਿਹੜੇ ਅਧਿਆਪਕ ਸਟੂਡੈਂਟਸ ਨੂੰ ਜ਼ਿੰਦਗੀ ਦੀਆਂ ਕਦਰਾਂ ਕੀਮਤਾਂ ਸਿਖਾਉਂਦੇ ਨੇ, ਜੇਕਰ ਉਹ ਇਸ ਤਰੀਕੇ ਨਾਲ ਬੱਚੇ ਨਾਲ ਕੁੱਟਮਾਰ ਕਰ ਸਕਦੇ ਨੇ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਕੀ ਸਿੱਖਣਗੇ, ਉਹ ਬੱਚੇ ਤੋਂ ਕੀ ਐਕਸਪੈਕਟ ਕਰਦੇ ਨੇ।
ਅਸੀਂ ਪੋਜੋ ਕੇ ਤਾੜ ਦੇ ਰਹਿਣ ਵਾਲੇ ਹਾਂ।
ਕੀ ਗੱਲਬਾਤ ਹੋਈ ਜਿਹੜੀ ਮੁੰਡੇ ਨੌਜਵਾਨ ਨੂੰ ਕੁੱਟਿਆ ਨੇ ਤੁਹਾਡੇ ਨੂੰ? ਕੀ ਕੀ ਮਾਮਲਾ
ਮੇਰਾ ਵੱਡਾ ਮੁੰਡਾ ਜਿਹੜਾ ਪਵਨ ਕੁਮਾਰ, ਉਹਦਾ ਮਾਈਗ੍ਰੇਸ਼ਨ ਦਾ ਮਤਲਬ ਜਿਹੜਾ ਸੀ ਸਰਟੀਫਿਕੇਟ, ਉਹ ਟੀਚਰ ਨਹੀਂ ਦੇ ਰਿਹਾ ਸੀ।
ਇਹ ਟਾਈਮ ਦੇ
ਉਹ ਤਿੰਨ ਮਹੀਨੇ ਪਕਾਈ ਇਸੇ ਤਰ੍ਹਾਂ ਕਰਾਈ ਰੱਖੇ, ਅੱਜ ਲੈ ਜੀ ਭਲਕੇ ਲੈ ਜੀ।
ਹਾਂ
ਤੇ ਮੇਰਾ ਬੱਚਾ ਉੱਥੇ ਚੱਲ ਲੜਾਈ ਝਗੜਾ ਚੱਲ ਮਾੜਾ ਮੋਟਾ ਹੋਇਆ, ਤੇ ਉਦੋਂ ਬਾਅਦ ਮੇਰਾ ਲੜਕਾ ਜਿਹੜਾ ਪਵਨ ਹੈ, ਉਹਨੇ ਕੀ ਕੀਤਾ, ਉੱਥੇ ਗੱਡੀ ਆਉਂਦੀ ਪਈ ਸੀ ਤੇ ਇਹਨਾਂ ਗੱਡੀ ਇੱਕ ਦੂਜੇ ਨੂੰ ਰੋਕ ਲਈ ਵੀ ਆ ਪਵਨ ਚੱਲਿਆ।
ਹੂੰ
ਨਾਲ ਤਿੰਨੇ ਭਰਾ ਨੇ, ਤਿੰਨੇ ਮਾਤਾ ਨਹਿਰਾਂ ਵਾਲੀ ਤੋਂ ਲਗੇ ਹੁੰਦੇ ਨੇ। ਉੱਥੇ ਗਾਲੀ ਗਲੋਚ ਹੋਈ। ਇਹਨੇ ਰਣਜੀਤ ਸਰ ਨੇ ਕੀ ਕੀਤਾ, ਟੀਚਰ ਨੇ, ਇਹਨੇ ਦਰਖਾਸਤ ਦੇ ਦਿੱਤੀ ਮਮਦੋਟ ਥਾਣੇ 'ਚ। ਥਾਣੇ 'ਚੋਂ ਕੁਛ ਮੁਲਾਜ਼ਮ ਮੇਰੇ ਘਰੇ ਆਏ ਸਵੇਰੇ ਤੇ ਮੈਨੂੰ ਕਹਿੰਦੇ ਵੀ ਤੇਰੇ ਬੱਚੇ ਨੇ ਕੋਈ ਲੜਾਈ ਝਗੜਾ ਹੋਇਆ। ਮੈਂ ਕਿਹਾ ਚੱਲ ਕੋਈ ਉਹਨੇ ਗਲਤੀ ਕੀਤੀ ਤੇ ਕੋਈ ਨਹੀਂ, ਉਹਨੂੰ ਸਜ਼ਾ ਮਿਲ ਜਾਏਗੀ। ਇਹਨੇ ਕੀ ਕੀਤਾ, ਇਹਨੇ ਆਖਿਆ ਵੀ ਸਾਡਾ ਕੋਈ ਮੁਲਾਜ਼ਮ ਲੱਗਿਆ ਆਪਣੇ ਫਰੀਦਕੋਟ, ਉਹਨਾਂ ਨੂੰ ਰਾਤ ਨੂੰ ਇਹਨੇ ਫੋਨ ਕੀਤਾ, ਉਹ ਦੋ ਮੁਲਾਜ਼ਮ ਆ ਗਏ ਨੇ, ਮੇਰੇ ਪੁੱਤਰ ਨੂੰ ਗੱਡੀ ਦੇ ਵਿੱਚ ਚੁੱਕ ਕੇ ਲੈ ਗਏ ਤੇ ਇਹਨੂੰ ਮਾਰ ਮਾਰ ਕੇ ਨਾ ਬੁਰਾ ਹਾਲ ਕਰਤਾ, ਸਿਰ ਦੇ ਵਿੱਚ ਕੜੇ ਤੇ ਇਹਨਾਂ ਬੇਸਬਾਲ ਨਾਲ ਕੁੱਟ-ਕੁੱਟ ਕੇ ਮੇਰੇ ਪੁੱਤਰ ਨੂੰ ਬੇਹੋਸ਼ ਕਰ ਦਿੱਤਾ ਇਹਨਾਂ। ਅੱਛਾ, ਉਦੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਇਹ ਤੇਰੇ ਮੁੰਡੇ ਨੂੰ ਚੁੱਕ ਕੇ ਇੱਥੋਂ ਲੈ ਗਏ ਨੇ। ਅਸੀਂ ਇੱਥੇ ਥਾਣੇ ਮਮਦੋਟ ਗਏ, ਉੱਥੋਂ ਪਤਾ ਲਿਆ, ਮੇਰਾ ਪੁੱਤਰ ਉਹਦਾ ਰੋ ਰਿਹਾ ਸੀ, ਬੁਰੇ ਹਾਲ ਸੀ ਇਹਦੇ। ਪਰ ਇਹ ਜਿਹੜਾ ਰਣਜੀਤ ਸਰ ਟੀਚਰ ਨਹੀਂ, ਇਹ ਇੱਕ ਇਹ ਭੇੜੀਆ ਹੈ। ਵੇਖੋ ਵੀ ਇੱਕ ਟੀਚਰ ਸਟੂਡੈਂਟ ਨਾਲ ਹੀ ਇਹਨੇ ਸ਼ਾਦੀ ਕਰਵਾਈ ਏ। ਇਹ ਕੁੜੀ ਚੌਦਾਂ ਸਾਲ ਦੀ ਕੁੜੀ ਨਾਲ, ਦਸਵੀਂ ਕਲਾਸ 'ਚ ਕੁੜੀ ਪੜ੍ਹਦੀ ਸੀ, ਉਹਦੇ ਨਾਲ ਇਹਨੇ ਜ਼ਬਰਦਸਤੀ ਸ਼ਾਦੀ ਕਰਾਈ। ਦੱਸੋ ਐ ਜੇ ਟੀਚਰ ਹੀ ਗੁੰਡਾਗਰਦੀ ਕਰਨਗੇ ਤੇ ਬੱਚੇ ਜਾਣਗੇ ਕਿੱਧਰ?
ਬੱਚੇ ਕੀ ਸਿੱਖਿਆ ਲੈ?
ਬੱਚੇ ਕੀ ਸਿੱਖਿਆ ਲੈਣਗੇ ਦੱਸੋ? ਜੇ ਗੁੰਡਾਗਰਦੀ ਅੱਜ ਇਹ ਟੀਚਰ ਹੀ ਕਰੀ ਜਾਂਦੇ ਨੇ। ਚੱਲ ਜੇ ਮੇਰੇ ਪੁੱਤਰ ਨੇ ਗਲਤੀ ਕੀਤੀ ਸੀ ਕਿਸੇ ਨੇ, ਤੇ ਮੇਰੇ ਪੁੱਤਰ ਦੀ ਦੂਜੀ ਦੀ ਤਾਂ ਗਲਤੀ ਨਹੀਂ ਨਿੱਕੇ ਦੀ ਸੀ।
ਕੀ ਸਰਟੀਫਿਕੇਟ ਲੈਣ ਗਿਆ?
ਮੈਂ ਇਹਨੂੰ ਦੁਕਾਨ ਤੇ ਭੇਜਿਆ ਸ਼ਾਮ ਨੂੰ ਤੇ ਬਸ ਇਹ ਨਾ ਚੁੱਕ ਕੇ ਤੇ ਨਾ ਗੁੰਡਾਗਰਦੀ ਕੀਤੀ ਆ। ਤੁਸੀਂ ਆ ਵੀਡੀਓ ਆਪਣੇ ਕੋਲ ਹੈ।
ਉਹ ਉਹ ਵੀਡੀਓ ਦੇ ਵਿੱਚ ਕੌਣ ਨੇ? ਪੁਲਿਸ ਮੁਲਾਜ਼ਮ ਨੇ?
ਇਹ ਦੋ ਤਾਂ ਮੁਲਾਜ਼ਮ ਨੇ ਤੇ ਬਾਕੀ ਇੱਕ ਰਣਜੀਤ ਸਾਰੇ ਤੇ ਬਾਕੀ ਨਾਲ ਗੁੰਡੇ ਨੇ ਜਿਹੜੇ ਪੰਜ ਸੱਤ ਜਣੇ ਜੀ।
ਪੁਲਿਸ ਮੁਲਾਜ਼ਮ ਨਾਲ ਆਏ ਨੇ?
ਹਾਂਜੀ।
ਵਰਦੀ ਵਰਦੀ ਪਾ ਕੇ ਆਏ?
ਹਾਂ, ਵਰਦੀ ਪਾ ਕੇ ਆਏ ਨੇ, ਵਰਦੀ ਦਾ ਰੋਹਬ ਸੀ। ਉਹ ਆਂਦੇ ਸੀ ਸਾਡੇ ਕੋਲ ਕੋਈ ਨਹੀਂ ਕੁਛ ਕਰ ਸਕਦੇ ਜੀ। ਤੇ ਮੇਰੇ ਪੁੱਤਰਾਂ ਨੂੰ ਇਹਨਾਂ ਤਿੰਨਾਂ ਤੋਂ ਖਤਰਾ ਹੈ ਜੀ, ਰਣਜੀਤ ਸਰ ਤੋਂ ਤੇ ਆਪਣੇ ਅਹ, ਕਮਲਜੀਤ ਸਿੰਘ ਜਿਹੜਾ ਸਬ ਇੰਸਪੈਕਟਰ ਹੈ ਆਪਣੇ ਜੇਲ੍ਹ ਵਿਭਾਗ ਦਾ, ਉੱਥੋਂ ਫਰੀਦਕੋਟ ਦਾ। ਕੱਲ੍ਹ ਨੂੰ ਕੋਨੀ ਕੀ ਹੁੰਦੀ ਹੈ।
ਉਹ ਉਹਨੇ ਉੱਥੋਂ ਆਏ ਨੇ ਉਹ?
ਹਾਂਜੀ, ਉੱਥੋਂ ਆਏ ਨੇ ਜੀ।
ਜੇਲ੍ਹ ਭਾਗਦੇ ਸੀ ਸਾਰੇ ਜਿਨ੍ਹਾਂ ਨੇ ਕੁੱਟਮਾਰ ਕੀਤੀ?
ਹਾਂਜੀ, ਜੇਲ੍ਹ ਵਿਭਾਗ ਦੇ ਜੀ ਅਸੀਂ। ਹਾਂਜੀ, ਕੁੱਟਮਾਰ ਕੀਤੀ ਹੈ ਜੀ।
ਸ਼ਰੇਆਮ ਹੀ ਕੁੱਟ ਰਹੇ ਤੇ ਪੁਲਿਸ ਹੂੰ ਹੂੰ
ਹਾਂਜੀ, ਫਿਰ ਅਸੀਂ ਤੇ ਫਿਰ ਅਸੀਂ ਸਰਪੰਚ ਨੂੰ ਲਿਆ ਪਿੰਡ ਪੋਜੋ ਕੇ ਤਾੜ ਤੋਂ। ਅਸੀਂ ਪੰਦਰਾਂ ਵੀਹ ਬੰਦੇ ਵੀ ਸਕੂਲੇ ਗਏ ਹਾਂ। ਅਸੀਂ ਆਖਿਆ ਚੱਲ ਕੋਈ ਨਹੀਂ, ਜੇ ਗਲਤੀ ਸਾਡੇ ਬੱਚਿਆਂ ਕੋਲ ਹੋਈ ਜਾਂ ਤੇਰੇ ਕੋਲ ਹੋਈ ਜਾਂ ਕੁਛ ਵੀ ਹੋ ਗਿਆ ਤੇ ਤੂੰ ਰਾਜੀਨਾਮਾ ਸਾਡੇ ਨਾਲ ਕਰ ਲੈ। ਆਂਦਾ ਜੇ ਰਾਜੀਨਾਮਾ ਮੈਂ ਨਹੀਂ ਕਰਨਾ ਇਹਨਾਂ ਨਾਲ, ਅਜੇ ਬੜਾ ਕੁਛ ਅਜੇ ਕਰਨਾ ਹੈ। ਅਸੀਂ ਡਰਦੇ ਹਾਂ। ਇੱਥੇ ਆ ਕੇ ਫਿਰ ਦਾਖਲ ਕੀਤਾ ਇਹਨੂੰ ਬੱਚੇ ਨੂੰ। ਧਮਕੀ ਇਹਨਾਂ ਦੀ ਵਿੱਚ, ਇਹਦੇ ਵਿੱਚ ਵੀ ਮੋਬਾਈਲ ਦੇ ਸਾਡੇ ਕੋਲ ਰਿਕਾਰਡਿੰਗ ਵੀ ਹੈ, ਜਿਵੇਂ ਧਮਕੀਆਂ ਇਹਨਾਂ ਦਿੱਤੀਆਂ ਨੇ ਵੀ ਤੁਸੀਂ ਐਂ ਕਰ ਦਿਆਂਗੇ ਜੇ ਦਾਖਲ ਹੋਵੋਗੇ, ਤੇ ਸਾਡੇ ਕੋਲ ਸਾਰੇ ਸਬੂਤ ਨੇ।
ਠੀਕ।
ਬਸ ਇਹਨਾਂ ਤੇ ਨੱਥ ਪਾਈ ਜਾਵੇ।
ਕਾਰਵਾਈ
ਮਾਨ ਜੀ ਨੂੰ ਇਹ ਬੇਨਤੀ ਹੈ ਵੀ ਇਹਨਾਂ ਤੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਠੀਕ।